ਇਹਤਰਾਮ ਕਰਦੇ ਹਾਂ ਝੰਡੇ ਦਾ, ਜਿਵੇਂ ਕਿ ਮੰਨ ਲੈ ਜੁੱਤੀਆਂ ਲਾਹ ਕੇ ਜਾਂ ਆਪਣੇ ਹੱਥ ਵਗੈਰਾ ਸਾਫ਼ ਕਰਕੇ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਜੋ ਵੀ ਇਹਦੇ ਤੇ ਕਢਾਈ ਵਰਕ ਹੁੰਦਾ ਹੈ ਜਾਂ ਜੋ ਸਟਿਚਿੰਗ ਵਗੈਰਾ ਕਰਦੀ ਨੇ ਲੇਡੀਜ਼ ਜਾਂ ਜੈਂਟਸ, ਉਹ ਬਹੁਤ ਹੀ ਇਹਤਰਾਮ ਦੇ ਨਾਲ ਝੰਡੇ ਦਾ ਕੰਮ ਕਰਦੇ ਨੇ।
ਸੋ ਸ਼ਹਿਰ ਮਲੇਰਕੋਟਲਾ ਦੇ ਵਿੱਚ ਖੜੇ ਆ। ਮਲੇਰਕੋਟਲਾ ਸ਼ਹਿਰ ਨੂੰ ਇਹ ਮਾਣ ਮਹਿਸੂਸ ਹੈ ਕਿ ਜਿਹੜਾ ਹਰ ਘਰ ਤਿਰੰਗਾ ਦਾ ਜਿਹੜਾ ਨਾਰਾ ਪੂਰਾ ਕਰਨਾ, ਉਹ ਪੂਰਾ ਹੁੰਦਾ ਸ਼ਹਿਰ ਮਲੇਰਕੋਟਲਾ ਦੇ ਵਿੱਚੋਂ।
ਸਰ, ਜਦੋਂ ਤੋਂ ਇਹ ਤਿੰਨ ਚਾਰ ਸਾਲ ਤੋਂ ਹਰ ਘਰ ਤਿਰੰਗੇ ਦੀ ਮੁਹਿੰਮ ਸ਼ੁਰੂ ਹੋਈ ਹੈ, ਤਦੋਂ ਤੋਂ ਹੀ ਅਸੀਂ ਇਹ ਬਹੁਤ ਤਾਦਾਦ ਦੇ ਵਿੱਚ ਝੰਡਾ ਤਿਰੰਗਾ ਬਣਾ ਕੇ ਰੱਖਦੇ ਹਾਂ।
ਝੰਡੇ ਤੋਂ ਤੁਹਾਨੂੰ ਕਿੰਨਾ ਕੁ ਟਾਰਗੇਟ ਮਿਲਿਆ ਤਿਆਰ ਕਰਨ ਦਾ?
ਨਹੀਂ, ਦਸ ਕੁ ਹਜ਼ਾਰ ਝੰਡਾ ਬਣਿਆ ਹੋਏਗਾ ਬਸ ਟੋਟਲ ਮੇਰੇ ਕੋਲ। ਬਾਕੀ ਹੋਰ ਦੁਕਾਨਾਂ ਵੀ ਨੇ, ਡੇਢ ਦੋ ਸੌ ਦੁਕਾਨ ਹੈ, ਸਾਰਿਆਂ ਨੇ ਇੰਨਾ ਇੰਨਾ ਬਣਾਇਆ ਹੋਊਗਾ ਤਾਂ ਕਈ ਲੱਖ ਤੋਂ ਉੱਪਰ, ਕਈ ਲੱਖ ਤੋਂ ਉੱਪਰ ਚਲੇ ਜਾਊਗਾ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। ਸੋ ਕੱਲ ਨੂੰ ਪੰਦਰਾਂ ਅਗਸਤ ਹੈ, ਆਜ਼ਾਦੀ ਦਿਹਾੜਾ। ਦੇਸ਼ ਆਪਣਾ ਅਠੱਤਰਵਾਂ ਆਜ਼ਾਦੀ ਦਿਹਾੜਾ ਜਿਹੜਾ ਮਨਾ ਰਿਹਾ ਹੈ। ਸੋ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਇੱਕ ਨਾਰਾ ਲਗਾਇਆ ਗਿਆ ਹੈ ਕਿ ਹਰ ਘਰ ਤਿਰੰਗਾ। ਸੋ ਸ਼ਹਿਰ ਮਲੇਰਕੋਟਲਾ ਦੇ ਵਿੱਚ ਖੜੇ ਆ। ਮਲੇਰਕੋਟਲਾ ਸ਼ਹਿਰ ਨੂੰ ਇਹ ਮਾਣ ਮਹਿਸੂਸ ਹੈ ਕਿ ਜਿਹੜਾ ਹਰ ਘਰ ਤਿਰੰਗਾ ਦਾ ਜਿਹੜਾ ਨਾਰਾ ਪੂਰਾ ਕਰਨਾ, ਉਹ ਪੂਰਾ ਹੁੰਦਾ ਸ਼ਹਿਰ ਮਲੇਰਕੋਟਲਾ ਦੇ ਵਿੱਚੋਂ। ਉਹ ਕਿਵੇਂ, ਤੁਹਾਨੂੰ ਦਿਖਾਵਾਂਗੇ ਤਸਵੀਰਾਂ ਦੇ ਵਿੱਚ ਕਿ ਸ਼ਹਿਰ ਮਲੇਰਕੋਟਲਾ ਉਹ ਪੁਰਾਤਨ ਵਿਰਾਸਤੀ ਸ਼ਹਿਰ ਹੈ ਜਿੱਥੇ ਕਿ ਕਾਫੀ ਪੁਰਾਤਨੀ ਚੀਜ਼ਾਂ ਬਣਦੀਆਂ ਵੀ ਨੇ ਤੇ ਇਹ ਸ਼ਹਿਰ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਸੋ ਗੱਲ ਕਰੀਏ ਤਾਂ ਤਿਰੰਗੇ ਝੰਡੇ ਦੀ, ਤਿਰੰਗਾ ਝੰਡਾ ਪਹਿਲਾਂ ਵੀ, ਪਿਛਲੇ ਸਾਲ ਵੀ, ਉਦੋਂ ਪਹਿਲਾਂ ਵੀ ਸਰਕਾਰਾਂ ਵੱਲੋਂ ਜਦੋਂ ਵੀ ਇਹ ਨਾਰਾ ਲਗਾਇਆ ਜਾਂਦਾ ਕਿ ਆਜ਼ਾਦੀ ਦਿਵਸ ਤੇ ਜਾਂ ਛੱਬੀ ਜਨਵਰੀ ਤੇ ਜਿਹੜਾ ਕਿ ਹਰ ਘਰ ਤਿਰੰਗੇ ਦਾ ਜਿਹੜਾ ਟਾਰਗੇਟ ਪੂਰਾ ਕਰਨਾ, ਘਰ ਘਰ ਤੇ ਤਿਰੰਗਾ ਝੰਡਾ ਲਹਿਰਾਉਣਾ, ਉਹ ਤਿਰੰਗਾ ਝੰਡਾ ਸ਼ਹਿਰ ਮਲੇਰਕੋਟਲਾ ਦੇ ਵਿੱਚ ਬਣਦਾ। ਸੋ ਕਿੰਨੀ ਮਿਹਨਤ ਦੇ ਨਾਲ ਬਣਦਾ, ਕਿਵੇਂ ਬਣਦਾ ਅਤੇ ਜਿਹੜੇ ਇਹਨੂੰ ਬਣਾਉਣ ਵਾਲੇ ਨੇ ਉਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਨੇ, ਇਹ ਸਾਰੀਆਂ ਗੱਲਾਂ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਮਲੇਰਕੋਟਲਾ ਦੀ ਬੜੀ ਮਸ਼ਹੂਰ ਦੁਕਾਨ, ਜਿਹੜੀ ਕਿ ਕਾਫੀ ਪੁਰਾਣੇ ਸਮੇਂ ਤੋਂ ਲੈ ਕੇ, ਪਹਿਲਾਂ ਪੁਰਾਣੇ ਸਮੇਂ ਤੋਂ ਲੈ ਕੇ ਜਿਹੜੇ ਕਿ ਇਹ ਬੈਜਾਂ ਦਾ ਕੰਮ ਅਤੇ ਝੰਡਿਆਂ ਦਾ ਕੰਮ ਕਰਦੇ ਨੇ। ਸੋ ਸਾਡੇ ਨਾਲ ਦੁਕਾਨ ਦੇ ਓਨਰ ਵੀ ਵੀਰ ਨੇ। ਤੁਸੀਂ ਤੇ ਤਸਵੀਰਾਂ ਦੇ ਵਿੱਚ ਦੇਖੋਗੇ ਕਿ ਅਲੱਗ-ਅਲੱਗ ਮਿਲਟਰੀ ਦੇ ਜਿਹੜੇ ਫਲੈਂਗਸ ਅਤੇ ਸਾਡੇ ਦੇਸ਼ ਦਾ ਮਾਣ ਜਿਹੜਾ ਤਿਰੰਗਾ ਝੰਡਾ, ਉਹ ਵੀ ਜਿਹੜਾ ਕਿ ਇੱਥੇ ਲੱਗਿਆ ਹੋਇਆ ਹੈ। ਸੋ ਕਾਫੀ ਮਾਣ ਜਿਹੜਾ ਇਹ ਸ਼ਹਿਰ ਮਲੇਰਕੋਟਲਾ ਨੂੰ ਮਾਣ ਮਾਣ ਹੈ ਵੀ ਜਿਹੜਾ ਹਰ ਘਰ ਤਿਰੰਗਾ ਟਾਰਗੇਟ ਪੂਰਾ ਕਰਨਾ, ਇਹਦੇ ਵਿੱਚ ਸ਼ਹਿਰ ਮਲੇਰਕੋਟਲਾ ਦਾ ਵਿਸ਼ੇਸ਼ ਸਥਾਨ ਹੈ। ਸੋ ਇਸ ਵੇਲੇ ਸਾਡੇ ਵੀਰ ਜੀ ਜ਼ਰੂਰ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਹਾਲ ਹੈ ਭਾਈਜਾਨ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਹਾਂਜੀ, ਜਿਹੜਾ ਸਰਕਾਰ ਵੱਲੋਂ ਨਾਰਾ ਲਾਇਆ ਗਿਆ ਵੀ ਹਰ ਘਰ ਤਿਰੰਗਾ, ਮਲੇਰਕੋਟਲਾ ਨੂੰ ਮਾਣ ਮਹਿਸੂਸ ਆ, ਤੁਸੀਂ ਕਿੰਨੇ ਕੁ ਸਮੇਂ ਤੋਂ ਲੈ ਕੇ ਇਹ ਝੰਡਾ ਜਿਹੜਾ ਤਿਆਰ, ਤਿਰੰਗਾ ਜਿਹੜਾ ਤਿਆਰ ਕਰਦੇ ਹੋ?
ਸਰ, ਜਦੋਂ ਤੋਂ ਇਹ ਤਿੰਨ ਚਾਰ ਸਾਲ ਤੋਂ ਹਰ ਘਰ ਤਿਰੰਗੇ ਦੀ ਮੁਹਿੰਮ ਸ਼ੁਰੂ ਹੋਈ ਹੈ, ਤਦੋਂ ਤੋਂ ਹੀ ਅਸੀਂ ਇਹ ਬਹੁਤ ਤਾਦਾਦ ਦੇ ਵਿੱਚ ਝੰਡਾ ਤਿਰੰਗਾ ਬਣਾ ਕੇ ਰੱਖਦੇ ਹਾਂ।
ਅੱਛਾ, ਇਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਫਿਰ ਜਿਵੇਂ ਅ, ਨੌਜਵਾਨ ਜਾਂ ਘਰੇ ਅ, ਬੀਬੀਆਂ ਵੀ, ਤੁਸੀਂ ਕਹਿੰਦੇ ਹੋ ਵੀ ਲੜਕੀਆਂ ਵੀ ਘਰੇ ਜਿਹੜੀਆਂ ਕਿ ਇਹ ਕੰਮ ਕਰਦੀਆਂ ਨੇ, ਉਹਨਾਂ ਨੂੰ ਕੰਮ ਮਿਲਦਾ, ਕਿਹੜੀ ਕਿਹੜੇ ਗੱਲਾਂ ਨੂੰ ਵਿਸ਼ੇਸ਼ ਮੁੱਖ ਰੱਖ ਕੇ ਜਿਹੜਾ ਕਿ ਕੰਮ ਤਿਰੰਗਾ ਬਣਾਇਆ ਜਾਂਦਾ?
ਸਰ, ਤਿਰੰਗੇ ਦੀਆਂ ਬਸ ਮੁੱਖ ਆਏ ਆ ਵੀ ਇਹਨਾਂ ਦਾ ਥੋੜ੍ਹਾ ਜਿਹਾ ਇਹਤਰਾਮ ਕਰਦੇ ਆ ਝੰਡੇ ਦਾ, ਜਿਵੇਂ ਕਿ ਮੰਨ ਲੈ ਜੁੱਤੀਆਂ ਲਾਹ ਕੇ ਜਾਂ ਆਪਣੇ ਹੱਥ ਵਗੈਰਾ ਸਾਫ਼ ਕਰਕੇ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਆ। ਜੋ ਵੀ ਇਹਦੇ 'ਤੇ ਕਢਾਈ ਵਰਕ ਹੁੰਦਾ ਜਾਂ ਜੋ ਸਟਿਚਿੰਗ ਵਗੈਰਾ ਕਰਦੀ ਨੇ ਲੇਡੀਜ਼ ਜਾਂ ਜੈਂਟਸ, ਉਹ ਬਹੁਤ ਹੀ ਇਹਤਰਾਮ ਦੇ ਨਾਲ ਝੰਡੇ ਦਾ ਕੰਮ ਕਰਦੇ ਨੇ।
ਚਲੋ ਸਤਿਕਾਰ ਪੱਖੋਂ ਗੱਲ ਕਰੀਏ ਤਾਂ ਪੂਰਾ ਜਿਵੇਂ ਊਂ ਵੀ ਝੰਡਾ ਉੱਪਰ ਲਹਿਰਾਉਂਦਾ ਸੀ, ਚਲੋ ਦਿਲਾਂ ਦੇ ਵਿੱਚ ਵੀ ਉੱਪਰ ਪੂਰਾ।
ਬਹੁਤ ਸਰ, ਦਿਲਾਂ ਦੇ ਵਿੱਚ ਤਾਂ ਬਹੁਤ ਸਤਿਕਾਰ ਰਹਿੰਦਾ ਹੈ, ਤਾਂ ਫਿਰ ਉਸ ਸਤਿਕਾਰ ਦੇ ਹਿਸਾਬ ਨਾਲ ਹੀ ਕਰਨਾ ਪੈਂਦਾ।
ਅੱਛਾ, ਕਿੰਨਾ ਕੁ ਸਮਾਂ ਲੱਗ ਜਾਂਦਾ? ਇਹ ਕਿਵੇਂ ਮਸ਼ੀਨੀ ਹੁੰਦਾ ਕਿ ਹੱਥ ਨਾਲ?
ਸਰ, ਇਹ ਮਸ਼ੀਨੀ ਬਣਦਾ ਜ਼ਿਆਦਾਤਰ, ਤੇ ਟਾਈਮ ਮੰਨ ਕੇ ਚੱਲੋ ਵੀ ਵੀਹ ਤੀਹ ਝੰਡੇ ਰੋਜ਼ ਦੀ ਡੇਲੀ ਬਣ ਬਣ ਜਾਂਦੇ ਨੇ।
ਅੱਛਾ, ਵੀਹ ਤੀਹ।
ਹਾਂਜੀ।
ਅੱਛਾ, ਕਿੰਨੇ ਕੁ ਅ, ਜਿਵੇਂ ਕਹਿ ਦਈਏ ਵੀ ਹੁਣ ਇਸ ਦੋ ਹਜ਼ਾਰ ਚੌਵੀ ਦੇ ਪੰਦਰਾਂ ਅਗਸਤ ਹੋ ਗਈ, ਆਉਣ ਵਾਲੀ ਹੈ ਕੱਲ੍ਹ ਨੂੰ ਆ, ਕਿੰਨੇ ਕੁ ਝੰਡੇ ਤੋਂ ਤੁਹਾਨੂੰ ਕਿੰਨਾ ਕੁ ਟਾਰਗੇਟ ਮਿਲਿਆ ਤਿਆਰ ਕਰਨ ਦਾ?
ਨਹੀਂ, ਦਸ ਕੁ ਹਜ਼ਾਰ ਝੰਡਾ ਬਣਿਆ ਹੋਏਗਾ ਬਸ ਟੋਟਲ ਮੇਰੇ ਕੋਲ।
ਹੂੰ
ਬਾਕੀ ਹੋਰ ਦੁਕਾਨਾਂ ਵੀ ਨੇ, ਡੇਢ ਦੋ ਸੌ ਦੁਕਾਨ ਹੈ, ਸਾਰਿਆਂ ਨੇ ਇੰਨਾ ਇੰਨਾ ਬਣਾਇਆ ਹੋਊਗਾ ਤਾਂ ਕਈ ਲੱਖ ਤੋਂ ਉੱਪਰ, ਕਈ ਲੱਖ ਤੋਂ ਉੱਪਰ ਚਲੇ ਜਾਊਗਾ।
ਹੂੰ
ਵੀ ਇਸ ਵਾਰ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਘੱਟ ਥਾ।
ਹੂੰ ਕੀ ਕਾਰਨ ਮੰਨਦੇ ਹੋ ਇਹਦਾ, ਗੱਲ ਕਰੀਏ ਤਾਂ ਆਪਾਂ?
ਬਸ ਇਹਦਾ ਕਾਰਨ ਤਾਂ ਕੁਝ ਨਹੀਂ ਹੈਗਾ, ਬਸ ਪਿਛਲੇ ਸਾਲ ਵਾਲੇ ਵੀ ਲੋਕਾਂ ਕੋਲੇ ਝੰਡੇ ਹਲੇ ਪਏ ਹੋਣਗੇ ਨਾ, ਉਹ ਉਹ ਵੀ ਯੂਜ਼ ਕਰ ਲਏ ਹੋਣਗੇ ਉਹਨਾਂ ਨੇ।
ਟ੍ਰੈਂਡ ਵੱਧ, ਹਾਂ। ਅੱਛਾ, ਟ੍ਰੈਂਡ ਵੀ ਥੋੜਾ ਵੱਧ ਸੀ ਪਿਛਲੇ ਸਮੇਂ ਗੱਲ ਕਰੀਏ ਤਾਂ, ਇਸ ਵਾਰ ਥੋੜਾ ਮੈਸੇਜ ਵੀ ਥੋੜਾ ਕਹਿ ਦਈਏ ਲੇਟ ਲੱਗਿਆ ਜ਼ਰੂਰ। ਚਲੋ ਗੱਲ ਕੋਈ ਝਿਜਕ ਨਹੀਂ ਕਹਿਣਾ ਵਿੱਚ ਨਾ, ਪਿਛਲੇ ਸਮੇਂ ਕੁਝ ਪੰਦਰਾਂ ਅਗਸਤ ਤੋਂ ਕਾਫੀ ਦਿਨ ਪਹਿਲਾਂ ਜਿਹੜਾ ਮੈਸੇਜ ਆ ਗਿਆ ਸਰਕਾਰ ਵੱਲੋਂ
ਹਾਂਜੀ ਹਾਂਜੀ, ਪਹਿਲਾਂ ਫਿਰ ਪਚੱਤਰ ਸਾਲਾਂ ਜਦ ਬਣਾਇਆ, ਜਦੋਂ ਤਾਂ ਦੋ ਮਹੀਨੇ ਢਾਈ ਮਹੀਨੇ ਪਹਿਲਾਂ ਹੀ ਅਸੀਂ ਤਿਆਰੀ ਦੇ ਵਿੱਚ ਲੱਗ ਗਏ ਸੀਗੇ।
ਕਾਫੀ ਸੀ ਜ਼ਿਆਦਾ। ਹੂੰ ਉਹ ਸਹੀ ਕੱਪੜੇ, ਜਿਹੜਾ ਕੱਪੜਾ ਝੰਡੇ ਦਾ ਹੁੰਦਾ, ਇਹ ਕੋਈ ਸਪੈਸ਼ਲ ਚ ਕੱਪੜਾ ਹੁੰਦਾ, ਕਿਸ ਤਰ੍ਹਾਂ ਦਾ ਹੈ?
ਨਹੀਂ, ਸਪੈਸ਼ਲ ਕੋਈ ਕੱਪੜਾ ਨਹੀਂ ਹੁੰਦਾ, ਇਹ ਟੈਰੀਕੋਟ ਕਲੋਥ ਹੁੰਦਾ ਜਿਹੜਾ ਆਰਮੀ ਦੇ ਵਿੱਚ ਯੂਜ਼ ਹੁੰਦਾ ਹੈ ਕਲੋਥ, ਉਹੀ ਕੱਪੜੇ ਦੇ ਝੰਡੇ ਬਣਾਉਣੇ ਆ ਸਾਰੇ ਅਸੀਂ।
ਅੱਛਾ, ਇਹ ਸਾਈਜ਼ ਦਾ ਮਤਲਬ ਅ, ਇਹ ਖਾਸ ਹੁੰਦਾ ਵੀ ਆਹ ਸਾਈਜ਼ ਸਾਈਜ਼ ਦਾ ਤਿਆਰ ਕਰਨਾ?
ਸਾਈਜ਼ ਇਹਦੇ ਵਿੱਚ ਸਾਈਜ਼ ਸਾਰੇ ਹੀ ਵਿਕਦੇ ਆ, ਛੇ ਫੁੱਟ ਬਾਈ ਚਾਰ ਫੁੱਟ, ਤਿੰਨ ਫੁੱਟ ਬਾਈ ਚਾਰ ਫੁੱਟ, ਦੋ ਫੁੱਟ ਬਾਈ ਤਿੰਨ ਫੁੱਟ, ਇਹ ਤਕਰੀਬਨ ਇਹੀ ਤਿੰਨ ਸਾਈਜ਼ ਜ਼ਿਆਦਾ ਵਿਕਦੇ ਆ।
ਅੱਛਾ, ਇਹ ਤਿਰੰਗੇ ਝੰਡੇ ਦੇ ਨਾਲ ਨਾਲ ਤੁਸੀਂ ਅ, ਦੁਕਾਨ ਵਿੱਚ ਦੇਖਿਆ ਮੈਂ ਹੋਰ ਵੀ ਕਈ ਝੰਡੇ ਲੱਗੇ ਨੇ, ਅ, ਤੁਸੀਂ ਮਤਲਬ ਹਰ ਪ੍ਰਕਾਰ ਦਾ ਝੰਡਾ ਤਿਆਰ ਕਰਦੇ ਹੋ ਇੱਥੇ?
ਸਰ, ਅਸੀਂ ਸਾਰੇ ਆਰਮੀ ਦੇ ਝੰਡੇ ਤਿਆਰ ਕਰਦੇ ਹਾਂ, ਜੋ ਵੀ ਕੋਈ ਰੈਜੀਮੈਂਟ ਦਾ ਝੰਡਾ ਹੋਵੇ, ਤੇ ਹੋਰ ਬੈਜਸ ਵਗੈਰਾ ਦਾ ਕਰਦੇ ਹੀ ਕਰਦੇ ਹਾਂ।
ਸੋ ਪੰਦਰਾਂ ਅਗਸਤ ਦੇ ਲੈ ਕੇ ਤੁਸੀਂ ਪੂਰੀ ਆਵਾਮ ਨੂੰ ਕੀ ਕੋਈ ਸੰਦੇਸ਼ ਦੇਣਾ ਚਾਹੋਗੇ?
ਬਸ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਪੰਦਰਾਂ ਅਗਸਤ ਦੀ ਕਿ ਸਭ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਰਲ ਮਿਲ ਕੇ ਪਿਆਰ ਨਾਲ। ਧੰਨਵਾਦ ਜੀ। ਸੋ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਵੀ ਆਜ਼ਾਦੀ ਦਿਵਸ ਦੀਆਂ ਜਿਹੜੀਆਂ ਕਿ ਲੱਖ ਲੱਖ ਮੁਬਾਰਕਾਂ। ਸੋ ਮਲੇਰ ਇੱਕ ਵਾਰ ਫੇਰ ਦੱਸ ਦਵਾਂ ਕਿ ਸ਼ਹਿਰ ਮਲੇਰਕੋਟਲਾ ਨੂੰ ਇਹ ਮਾਣ ਹੈ ਅ, ਕਿ ਜਦੋਂ ਵੀ ਕਦੇ ਘਰ ਘਰ ਤਿਰੰਗੇ ਦੀ ਗੱਲ ਚੱਲਦੀ ਹੈ ਸਰਕਾਰ ਵੱਲੋਂ, ਸਮਾਜ ਵੱਲੋਂ, ਤਾਂ ਘਰ ਘਰ ਜਿਹੜਾ ਝੰਡਾ ਤਿਰੰਗਾ ਤਿਰੰਗਾ ਲਹਿਰਾਉਂਦਾ ਗਾ, ਵਿਸ਼ੇਸ਼ ਸਥਾਨ ਉਸ ਦਾ ਮਲੇਰਕੋਟਲਾ ਸ਼ਹਿਰ ਵਿੱਚ ਹੈ, ਕਿਉਂਕਿ ਮਲੇਰਕੋਟਲਾ ਦੇ ਵਿੱਚ ਅ, ਲਗਭਗ ਡੇਢ ਸੌ ਤੋਂ ਪਲੱਸ ਦੁਕਾਨਾਂ ਇਸ ਤਰ੍ਹਾਂ ਦੀਆਂ ਨੇ ਜਿੱਥੇ ਕਿ ਅ, ਇਹ ਝੰਡੇ ਤਿਆਰ ਹੁੰਦੇ ਨੇ, ਜਿਹੜੇ ਕਿ ਪੂਰੇ ਮਰਿਆਦਾ ਦੇ ਵਿੱਚ ਰਹਿ ਕੇ ਝੰਡੇ ਤਿਆਰ ਕੀਤੇ ਜਾਂਦੇ ਹਨ। ਮਲੇਰਕੋਟਲਾ ਤੋਂ ਪਰਮੀਤ ਸੰਘਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ।